NNR news ਤੇ ਤੁਹਾਡਾ ਸਵਾਗਤ ਹੈ। ਦਰਿਆ ਸਤਲੁਜ ਦੀ ਹਰ ਇੱਕ ਅਪਡੇਟ, ਤਕਰੀਬਨ ਹਰ ਇੱਕ ਪਾਸੇ ਤੋਂ ਦਰਿਆ ਸਤਲੁਜ ਦਿਖਾ ਰਹੇ ਹਾਂ। ਤਕਰੀਬਨ 6 ਤੋਂ 7 ਫੁੱਟ ਪਾਣੀ ਘਟ ਚੁੱਕਿਆ ਸੀ, ਪਰ ਅੱਜ ਸਵੇਰ ਤੋਂ ਪਾਣੀ ਥੋੜਾ ਵਧਿਆ, 1 ਫੁੱਟ ਤੱਕ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਵਧਿਆ। ਤਾਂ ਇਹ ਤਸਵੀਰ ਕਿੱਥੋਂ ਦੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਜਦੋਂ ਮਹਿਤਪੁਰ ਤੋਂ ਜਗਰਾਉਂ ਜਾਈਏ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਹੈ, ਤਾਂ ਚੜ੍ਹਦੇ ਵਾਲੇ ਪਾਸੇ ਤਕਰੀਬਨ 1.5 ਤੋਂ 2 ਕਿਲੋਮੀਟਰ ਪਿੰਡ ਛੋਲੇ, ਪਿੰਡ ਰਾਏਪੁਰ ਜੋ ਅਰਾਈਆਂ ਗੁੱਜਰਾਂ, ਤਾਂ ਉੱਥੋਂ ਦੀਆਂ ਤਸਵੀਰਾਂ ਨੇ। ਇੱਕ ਲੰਮੀ ਨੋਚ ਹੈ, ਉੱਥੋਂ ਦੀਆਂ ਤਸਵੀਰਾਂ ਨੇ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇੱਧਰ ਦੀ ਤਸਵੀਰ ਨਜ਼ਰ ਮਾਰ ਲਓ ਕਿ ਜਦੋਂ 1 ਫੁੱਟ ਪਾਣੀ ਵਧਿਆ ਤਾਂ ਪਾਣੀ ਦੀ ਸਪੀਡ ਹੁਣ ਤੇਜ਼ ਹੋ ਚੁੱਕੀ ਹੈ ਪਹਿਲਾਂ ਦੇ ਨਾਲੋਂ। ਅੱਗੇ ਤੱਕ ਤੁਸੀਂ ਦੇਖ ਸਕਦੇ ਹੋ, ਸਾਰੇ ਪਾਸੇ ਪਾਣੀ ਹੈ। ਪਹਿਲਾਂ ਪਾਣੀ ਬਹੁਤ ਜ਼ਿਆਦਾ ਘਟ ਚੁੱਕਿਆ ਸੀ, ਪਰ 1 ਫੁੱਟ ਤੱਕ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਇੱਥੇ ਵਧਿਆ ਹੈ। ਦੂਜੇ ਪਾਸੇ ਜੋ ਲੋਹੀਆਂ ਏਰੀਆ ਸੀ ਜਾਂ ਮੰਡਾਲੇ ਦੀ ਛੰਨਾ ਅੱਗੇ ਜੋ ਲੋਹੀਆਂ ਦਾ ਏਰੀਆ ਹੈ, ਤਾਂ ਉੱਥੇ ਜੇ ਇੱਥੇ 1 ਫੁੱਟ ਵਧਿਆ ਤਾਂ ਉੱਥੇ ਤਕਰੀਬਨ 1.5 ਫੁੱਟ ਪਾਣੀ ਵੱਧ ਜਾਏਗਾ ਤਕਰੀਬਨ 9 ਤੋਂ 9:30 ਵਜੇ ਤੱਕ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੇਰੇ ਨਾਲ ਬਖਸ਼ੀਸ਼ ਜੀ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਸਰ, ਸਵੇਰ ਦਾ ਤਕਰੀਬਨ 1 ਫੁੱਟ ਤੱਕ ਪਾਣੀ ਵੱਧ ਚੁੱਕਿਆ ਹੈ। ਤਾਂ ਦੂਜੇ ਪਾਸੇ ਮੌਸਮ ਵਿਭਾਗ ਨੇ ਵੀ ਕਿਹਾ ਕਿ ਹਿਮਾਚਲ 'ਚ ਬਾਰਿਸ਼ ਹੋ ਸਕਦੀ ਹੈ, ਪੰਜਾਬ ਵਿੱਚ ਵੀ 3 ਦਿਨਾਂ ਦਾ ਅਲਰਟ ਕੀਤਾ ਹੈ ਕਿ ਥੋੜਾ ਸਤਰਕ ਕਰਿਓ। ਤਾਂ ਅਗਲਾ ਜੋ ਲੋਹੀਆਂ ਵਾਲਾ ਏਰੀਆ ਨੀਵਾਂ ਹੈ, ਤਾਂ ਉਹਨਾਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੀ ਹੈ ਕਿ ਉਹ ਜਗ੍ਹਾ ਨੀਵੀਂ ਹੈ, ਮੰਨ ਲਓ ਉੱਧਰ ਪਾਣੀ ਪਹਿਲਾਂ ਹੀ ਕਾਫੀ ਜਗ੍ਹਾ ਤੇ ਭਰਿਆ ਹੈ, ਜੇ ਇੱਧਰ ਫੁੱਟ ਚੜ੍ਹਦਾ, ਉੱਧਰ 2 ਫੁੱਟ ਵੱਧ ਜਾਊਗਾ, ਕਿਉਂਕਿ ਇੱਥੋਂ ਨਾਲੋਂ 45 ਕਿਲੋਮੀਟਰ ਲਗਭਗ ਡਾਊਨ ਹੈ ਇੱਥੋਂ। ਤੇ ਉਹ ਜਗ੍ਹਾ ਜਿਹੜੀ ਨਾ ਪਹਿਲਾਂ ਹੀ ਪਾਣੀ ਦੀ ਭਰੀ ਹੋਈ ਹੈ। ਜੇ ਉੱਥੇ ਇੱਧਰੋਂ 1 ਫੁੱਟ ਵੱਧਦਾ ਇਸ ਏਰੀਏ 'ਚ, ਉੱਥੇ ਆਪਾਂ ਵੀ ਪਿਛਲੇ 19 ਤੋਂ ਲੈ ਕੇ ਦੇਖ ਰਹੇ ਹਾਂ, ਉੱਧਰ 2 ਫੁੱਟ ਵੱਧ ਜਾਂਦਾ ਪਾਣੀ।
ਡਬਲ ਪਾਣੀ ਹੋ ਜਾਂਦਾ।
ਡਬਲ ਪਾਣੀ ਹੋ ਜਾਂਦਾ। ਜੇ ਹਿਮਾਚਲ 'ਚ ਬਾਰਿਸ਼ ਹੋਈ ਤੇ ਪਾਣੀ ਇੱਥੇ ਵੀ ਵਧੂਗਾ, ਅੱਗੇ ਵਧੂਗਾ। ਕਿ ਆਪਾਂ ਦੇਖਿਆ ਗਿਆ ਤੋਂ ਕੁਝ ਦਿਨ ਪਹਿਲਾਂ ਇੱਥੇ ਹੜ੍ਹਾਂ ਦੀ ਪੂਰੀ ਜ਼ੋਰ ਸੀਗਾ, ਪਾਣੀ ਦਰਿਆ ਤੋਂ ਬਾਹਰ ਸੀਗਾ। ਅੱਜ ਪਾਣੀ ਦਰਿਆ ਦੇ ਚੱਲ ਅੰਦਰ ਬਾਹਰ ਆ, ਪਰ ਜੇ ਵੱਧਦਾ ਆ ਤਾਂ ਨੁਕਸਾਨ ਹੋਊਗਾ।
ਜਿੱਦਾਂ ਕਿ ਝੋਨੇ ਤਕਰੀਬਨ ਉਹ ਲੋਹੀਆਂ ਵਾਲੀ ਸਾਈਡ ਤਾਂ ਸਾਰੇ ਡੁੱਬੇ ਹੋਏ ਆ, ਤੇ ਜਿਹੜੇ ਝੋਨਿਆਂ ਦੇ ਵਿੱਚ ਤਕਰੀਬਨ ਫੁੱਟ ਉੱਤੇ 2-2 ਫੁੱਟ ਪਾਣੀ ਖੜਾ ਹੈ, ਝੋਨੇ 'ਚ ਡੁੱਬੇ ਹੋਇਆ, ਤਾਂ ਇਹ ਪਾਣੀ ਜਦੋਂ ਉੱਥੇ ਹੋਰ ਜਾਊਗਾ ਤਾਂ ਫਿਰ ਉੱਥੇ ਵੀ ਸਾਰੇ, ਜਿੱਦਾਂ ਕਿ ਮੰਡਾਲੇ ਦੀ ਛੰਨਾ ਹੋ ਗਿਆ, ਪਿੱਛੇ ਦੀ ਆਪਾਂ ਗੱਲ ਕਰੀਏ ਜਾਣੀਆਂ ਵਾਲੀ, ਉਸ ਸਾਈਡ ਤੇ ਵੀ ਪਾਣੀ ਵਧੂਗਾ ਜੀ?
ਪਾਣੀ ਤਾਂ ਸਾਰੇ ਪਾਸੇ ਵਧੂਗਾ ਨਾ, ਜਿੱਧਰ ਅੱਗੇ ਜਾਂਦਾ ਪਾਣੀ ਉੱਥੇ ਵਧ ਜਾਊਗਾ ਹੀ, ਪਾਣੀ ਵਧੂਗਾ ਹੀ। ਰਹੀ ਗੱਲ ਨੁਕਸਾਨ ਦੀ, ਜਿਹਦਾ ਹੋ ਗਿਆ ਉਹ ਤਾਂ ਹੁਣ ਹੋ ਗਿਆ, ਚਾਹੇ ਉਹਦੇ ਦੁਬਾਰਾ ਚੜ੍ਹ ਜੇ ਤਾਂ ਵੀ, ਜੇ ਕਿਸੇ ਨਵੀਂ ਥਾਂ ਤੇ ਜਾਊਗਾ ਪਾਣੀ ਤਾਂ ਉਹ ਵੀ ਨੁਕਸਾਨ ਹੋਊਗਾ। ਪਾਣੀ ਵਾਲੀ ਜਗ੍ਹਾ ਤਾਂ ਝੋਨਾ ਖਰਾਬ ਹੁੰਦਾ ਹੀ ਹੈ।
ਦੂਜੇ ਪਾਸੇ ਸਰ, ਜੇਕਰ ਆਪਾਂ ਗੱਲ ਕਰੀਏ, ਦਰਿਆ ਦੇ ਵਿੱਚ ਬੜੀ ਉਥਲ ਪੁਥਲ ਜਿਹੀ ਮਚੀ ਹੈ, ਕਈ ਪਾਸੇ ਮਿੱਟੀ ਪੈ ਗਈ ਹੈ, ਕਈ ਪਾਸੇ ਰੇਤਾ ਪੈ ਗਿਆ ਹੈ। ਔਰ ਜਿਸ ਜਗ੍ਹਾ ਤੇ ਆਪਾਂ ਖੜੇ, ਇਸ ਏਰੀਏ ਦੀ ਗੱਲ ਕਰੀਏ ਤੇ ਇੱਥੋਂ ਦੀ ਸਥਿਤੀ ਕੀ ਹੈ?
ਇੱਥੇ ਵੀ ਨੁਕਸਾਨ ਹੋਇਆ ਜੀ ਕਾਫੀ ਜਗ੍ਹਾ ਤੇ, ਕਈ ਜਗ੍ਹਾ ਤੇ ਚਲੋ ਥੋੜਾ ਜਿਹਾ ਬਚਾਅ ਹੈ, ਕਈ ਜਗ੍ਹਾ ਜਦੋਂ ਉਹ ਸਾਹਮਣੇ ਵਾਲੀ ਆ ਪੈਲੀ ਆ ਨਾ, ਉਹ ਦੇਖੋ ਉੱਥੇ 35 ਤੋਂ 40 ਏਕੜ ਇੱਥੋਂ ਤੱਕ ਲਗਭਗ ਡੇਗ ਕੇ ਲੈ ਗਿਆ ਕਿਸਾਨਾਂ ਦੀ ਜ਼ਮੀਨ। ਉਹ ਉੱਥੋਂ ਚੱਲਿਆ ਹੈ, ਛੋਲਿਆਂ ਦੀ ਹੱਦ ਤੋਂ ਖਤਮ ਕਰਦੇ ਅੱਕੂਵਾਲ ਦੀ ਹੱਦ ਨੂੰ ਜਾ ਲੱਗਿਆ, ਅੱਗੇ ਲੰਘ ਗਿਆ, ਜਿਹੜੀ ਕਿ ਜ਼ਮੀਨ ਚਲੇ ਗਿਆ ਜੀ।
ਅੱਗੇ ਤੱਕ ਦਰਿਆ ਚਲ ਗਿਆ। ਤਾਂ ਦੂਜੇ ਪਾਸੇ ਸੀਐਮ ਮਾਨ ਨੇ ਵੀ ਵੱਡਾ ਐਲਾਨ, ਕਹਿੰਦੇ ਕਿ 20,000 ਮਿਲੂਗਾ, ਪਰ ਲੋਕ ਸਵਾਲ ਕਰਦੇ ਆ, ਕਹਿੰਦੇ 20,000 ਰੁਪਏ ਦੀ ਗੱਲ ਹੈ, ਸਾਨੂੰ ਤਾਂ ਜੋ ਪੁਰਾਣੀ 19 ਵਜਾ ਸੰਤਾਪ ਹੁਣ 23 ਦੇ ਵਿੱਚ ਹੜ੍ਹ ਆਏ ਸੀ, ਸਾਨੂੰ ਤਾਂ ਕਹਿੰਦੇ ਅਜੇ ਤੱਕ ਕੋਈ ਬਕਾਇਆ ਨਹੀਂ ਮਿਲਿਆ। ਤਾਂ ਕੀ ਲੱਗਦਾ ਕੀ ਹੈ?
ਨਹੀਂ, 23 ਦੇ ਵਿੱਚ ਕਿਸੇ ਨੂੰ ਕੁਛ ਨਹੀਂ ਮਿਲਿਆ। ਉਦੋਂ ਵੀ ਇਹਨਾਂ ਨੇ ਕਿਹਾ ਸੀ ਕਿ ਵੀ ਅਸੀਂ ਦਿਆਂਗੇ 15,000 ਰੁਪਈਆ, ਕਿਸੇ ਨੂੰ ਕੁਛ ਨਹੀਂ ਮਿਲਿਆ। ਤੇ ਹੁਣ ਵੀ ਸ਼ਾਇਦ ਆਸ ਲੋਕਾਂ ਦੀ ਟੁੱਟੀ ਹੋਈ ਹੈ, ਨਹੀਂ ਮਿਲਣਾ। ਜੇ ਮਿਲਣਾ ਹੁੰਦਾ ਤੇ ਅੱਜ ਤੱਕ ਜਿੰਨੇ ਪਟਵਾਰੀ ਆ, ਮੰਨ ਲਓ, ਜਾਂ ਕੋਈ ਨਾਇਬ ਤਹਿਸੀਲਦਾਰ ਆ, ਇਲਾਕੇ ਦੇ ਵਿੱਚ ਆਉਂਦੇ। ਪਹਿਲਾਂ ਹੁੰਦਾ ਵੀ ਏਰੀਆ ਦੇਖਣਾ ਹੁੰਦਾ ਕਿਹੜੇ ਪਿੰਡ ਦਾ ਏਰੀਆ ਕਿੰਨਾ ਮਰ ਗਿਆ, ਉਹਦੇ ਵਿੱਚ ਬਾਅਦ 'ਚ ਨਿਸ਼ਾਨਦੇਹੀ ਕੀਤੀ ਜਾਂਦੀ ਕਿ ਏਰੀਆ ਕਿਹਦਾ ਆ, ਉਹਨੂੰ ਪੈਸੇ ਦਿੱਤੇ ਜਾਣਗੇ। ਪਹਿਲਾਂ ਆਪਣੀ ਨਿਸ਼ਾਨਦੇਹੀ ਕਰਨੀ ਹੁੰਦੀ ਉਹਨਾਂ ਨੇ, ਜਿੱਦਾਂ ਕਿ ਉਹ ਜ਼ਮੀਨ ਰੁੜ੍ਹ ਰਹੀ ਆ, ਉਹਨਾਂ ਦੇਖਣਾ ਵੀ ਆਹ ਇੰਨੀ ਜ਼ਮੀਨ ਜਿਹੜੀ ਆ ਰੁੜ੍ਹ ਰਹੀ ਆ, ਇਹ ਕਿਹਦੀ ਆ। ਬਾਅਦ 'ਚ ਅੱਜ ਤੋਂ ਚਾਹੇ 2 ਮਹੀਨੇ ਬਾਅਦ 'ਚ ਮਹੀਨਾ ਅਟਕ ਕੇ ਕਰ ਲੈਣਾ ਪੜਤਾਲ ਵੀ ਇਹ ਨੰਬਰ ਕਿਹਦੇ ਆ। ਪਹਿਲਾਂ ਉਹਨਾਂ ਨੇ ਆਪਣਾ ਨਕਸ਼ੇ 'ਚ ਦੇਖਣਾ ਚਾਹੀਦਾ ਕਿ ਸਾਡੇ ਨਕਸ਼ੇ 'ਚ ਕਿੰਨਾ ਏਰੀਆ ਮਰ ਗਿਆ, ਕਿੰਨਾ ਏਰੀਆ ਜਿਹੜਾ ਖਰਾਬ ਹੋ ਗਿਆ ਝੋਨਾ।
ਅਜੇ ਤੱਕ ਕੋਈ ਪਟਵਾਰੀ ਜਾਂ ਕਿਸੇ ਨੇ ਕੋਈ ਦੌਰਾ ਨਹੀਂ
ਉਹਨਾਂ ਨੂੰ ਜੇ ਸਰਕਾਰ ਵੱਲੋਂ ਕੋਈ ਆਰਡਰ ਹੋਊਗਾ ਤਾਂ ਫਿਰ ਹੀ ਕਰਨਗੇ ਨਾ।
ਤਾਂ ਦੂਜੇ ਪਾਸੇ
ਜੇ ਅਗਰ ਸਰਕਾਰ ਵੱਲੋਂ ਆਰਡਰ ਹੁੰਦਾ ਨਾ ਕੋਈ, ਉਹਨਾਂ ਨੇ ਆਪਣੇ ਵਹੀਕਲ ਚੱਕਣੇ ਆ, ਆ ਜਾਣਾ, ਨਕਸ਼ਾ ਚੱਕਣਾ, ਨਕਸ਼ਾ ਚੱਕ ਕੇ ਉਹਨਾਂ ਨੇ ਕਿਸੇ ਨੂੰ ਨਹੀਂ ਪੁੱਛਣਾ, ਉਹਨਾਂ ਨੇ ਆਪਣਾ ਕੰਮ ਕਰਨਾ ਹੈ ਕਿ ਇੱਥੇ ਆਹ ਰਾਏਪੁਰ ਗੁੱਜਰਾਂ ਦਾ ਏਰੀਆ ਪੈਂਦਾ ਨਾ, ਇੱਥੇ ਆ ਕੇ ਦੇਖਣਾ ਉਹਨਾਂ ਕਿ ਰਾਏਪੁਰ ਗੁੱਜਰਾਂ ਦਾ ਏਰੀਆ ਕਿੰਨਾ ਮਰ ਗਿਆ, ਕਿੰਨੇ ਨੰਬਰ ਮਰ ਗਏ, ਕਿੰਨੇ ਮਰੱਬੇ ਦੇ, ਕਿਹੜੇ ਮਰੱਬੇ ਚੋਂ ਕਿੰਨੇ ਕਿੱਲੇ ਮਰੇ ਆ, ਕਿਹੜੀ ਮਸਕੀਤ ਦੇ ਵਿੱਚੋਂ ਕਿੰਨੇ ਏਕੜ ਖਤਮ ਹੋ ਚੁੱਕਿਆ, ਉਹਨਾਂ ਨੇ ਉਹ ਲਿਖ ਕੇ ਲੈ ਜਾਣਾ। ਉਸ ਤੋਂ ਬਾਅਦ 'ਚ ਨਿਸ਼ਾਨਦੇਹੀ ਕਰਨੀ ਆ ਉਹਨਾਂ ਆਪਣੇ ਕਾਗਜ਼ਾਂ ਦੇ ਵਿੱਚ ਜਾ ਕੇ ਕਿ ਇਹਦਾ ਮਾਲਕ ਕੌਣ ਆ। ਜੇ ਅਗਰ ਨਹੀਂ ਮਾਲਕ ਲੱਭਦਾ ਤੇ ਫਿਰ ਉਹ ਪੜਤਾਲ ਕਰਨਗੇ ਨੰਬਰਦਾਰ ਸਰਪੰਚ ਤੋਂ ਵੀ ਇਸ ਦਾ ਮੰਨ ਲਓ ਕਬਜ਼ੇਦਾਰ ਕੌਣ ਆ, ਉਹਦੇ ਫਿਰ ਐਫੀਡੇਵਿਟ ਬਣਦਾ ਹੁੰਦਾ ਵੀ ਮੈਂ ਇਹਦਾ ਗਾ। ਅਜੇ ਤੱਕ ਕੋਈ ਸਰਕਾਰ ਨੇ ਕਿਸੇ ਨੂੰ ਆਰਡਰ ਨਹੀਂ ਦਿੱਤਾ।
ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਿਆ।
ਹਾਂ, ਸਿਰਫ ਬਿਆਨ ਦਿੱਤਾ ਗਿਆ, ਕੋਈ ਆਰਡਰ ਨਹੀਂ ਦਿੱਤਾ ਗਿਆ ਵੀ ਤੁਸੀਂ ਗਰਦੌਰੀਆਂ ਕਰੋ, ਜਾ ਕੇ ਦੇਖੋ ਕਿੰਨਾ ਏਰੀਆ ਮਰ ਗਿਆ, ਕੋਈ ਨਹੀਂ ਆਇਆ ਇਹਦਾ।
ਤਾਂ ਸਰ, ਦੂਜੇ ਪਾਸੇ ਇੱਕ ਹੋਰ ਐਲਾਨ ਕਰਤਾ, ਕਹਿੰਦੇ ਕਿ ਜੋ ਜ਼ਮੀਨਾਂ ਦੇ ਮੁਆਵਜ਼ਾ ਵੀ ਮਿਲੂਗਾ। ਤਾਂ ਕੁੱਲ ਮਿਲਾ ਕੇ ਕੀ ਦੇਖਦੇ ਹੋ ਸਥਿਤੀ ਸਰਕਾਰ ਦੀ ਕਿਸ ਤਰ੍ਹਾਂ ਦੀ ਹੈ ਤੇ ਹੜ੍ਹ ਪੀੜਤਾਂ ਦੀ ਕਿਸ ਤਰ੍ਹਾਂ ਦੀ ਹੈ?
ਹੜ੍ਹ ਪੀੜਤਾਂ ਦੀ ਸਥਿਤੀ ਦੇਖੋ ਜੀ, 20,000 ਰੁਪਏ ਤਾਂ ਝੋਨੇ ਤੇ ਖਰਚਾ ਹੀ, ਇਹਦੋਂ ਦੁੱਗਣਾ ਤਾਂ ਖਰਚਾ ਹੀ ਆ ਜਾਂਦਾ। ਜਿਹਦਾ ਝੋਨਾ ਹੈ ਨਾ, ਇਹਦਾ ਖਰਚਾ ਹੀ 25,000 ਰੁਪਏ ਤਾਂ ਏਕੜ ਦਾ ਖਰਚਾ ਹੀ ਆ ਜਾਂਦਾ। 5000 ਤਾਂ 5500 ਐਤਕੀਂ ਝੋਨੇ ਦੀ ਲਵਾਈ ਸੀਗੀ। ਫਿਰ ਜਿਹੜੀ ਆਪਾਂ ਪਨੀਰੀ ਲਾਉਂਦੇ ਆ ਉਹਦਾ ਕਿੰਨਾ ਖਰਚਾ, ਫਿਰ ਜਿਹੜਾ ਟਰੈਕਟਰ 'ਚ ਡੀਜ਼ਲ ਬਾਲਦੇ ਆ ਉਹਦਾ ਕਿੰਨਾ ਖਰਚਾ, ਪੈਲੀ ਨੂੰ ਵਾਹ ਕੇ ਕੰਪਿਊਟਰ ਕਿੰਨਾ ਖਰਚਾ ਹੁੰਦਾ ਨਾ, ਉਹ ਕੋਈ 20,000 ਰੁਪਏ ਨਾਲ ਮੰਨ ਲਓ ਉਹਦਾ ਤਾਂ ਖਰਚਾ ਹੀ ਨਹੀਂ ਪੂਰਾ ਹੋਣਾ, ਆਮਦਨ ਤਾਂ ਉਹਨੂੰ ਕੀ ਆਉਣੀ।
ਯਾਨੀ ਕਿ ਕੁਛ ਬਚਣਾ ਨਹੀਂ ਇੰਨੇ
ਕੁਛ ਬਚਣਾ ਨਹੀਂ। ਅੱਛਾ, ਨੰਬਰ 2, ਸਰਕਾਰ ਨੇ ਸਿਰਫ ਕਿਹਾ ਹੈ, ਦੇਣਾ ਕੁਛ ਨਹੀਂ। ਜੇ ਦੇਣਾ ਹੁੰਦਾ ਤਾਂ ਅੱਜ ਤੱਕ ਪਟਵਾਰੀ ਜਿਹੜੇ ਆ ਉਹ ਲੱਗੇ ਹੁੰਦੇ, ਆਪੋ ਆਪਣੇ ਪਿੰਡਾਂ 'ਚ ਆ ਕੇ ਤੁਰੇ ਫਿਰਦੇ, ਦੇਖਦੇ ਕਿਹੜਾ ਏਰੀਆ ਕਿੰਨਾ ਹੋ ਗਿਆ। ਅਜੇ ਤੱਕ ਪਟਵਾਰੀ ਨੂੰ, ਕੱਲ੍ਹ ਵੀ ਮੈਂ ਜਾ ਕੇ ਆਇਆ ਪਟਵਾਰੀ ਦਫ਼ਤਰ, ਅੱਜ ਵੀ ਜਾ ਕੇ ਆਇਆ ਉੱਥੇ। ਮੈਨੂੰ ਇੱਕ ਮੇਰੇ ਦੂਸਰਾ ਸਰਟੀਫਿਕੇਟ ਸੀਗਾ, ਉਹ ਮੈਂ ਕਢਾਉਣਾ ਸੀਗਾ, ਕੋਈ ਗਲਤ ਹੋ ਗਿਆ ਸੀ। ਤੇ ਉਹ ਮੈਨੂੰ ਮੈਂ ਪੁੱਛਿਆ, ਪਟਵਾਰੀ ਸਾਹਿਬ ਕਿੱਦਾਂ ਕੋਈ ਆਇਆ ਆਰਡਰ? ਕਹਿੰਦੇ ਸਾਨੂੰ ਕੋਈ ਅਜੇ ਤੱਕ ਆਰਡਰ ਨਹੀਂ ਆਇਆ।
ਦੂਜੇ ਪਾਸੇ
ਕੋਈ ਤੱਕ ਆਰਡਰ ਨਹੀਂ ਆਇਆ ਗਰਦੌਰੀ ਕਰਨ। ਜੇ ਗਰਦੌਰੀ ਕਰਨ ਆਉਣਗੇ, ਦੇਖਣਗੇ, ਤਾਂ ਹੀ ਕੁਝ ਸਬੂਤ ਬਣੂਗਾ।
ਤਾਂ ਹੀ ਕੁਝ ਹੋਊਗਾ।
ਜੇ ਸਬੂਤ ਹੀ ਖਤਮ ਹੋ ਗਿਆ ਹੁਣ ਜਾ ਕੇ, ਤੇ ਫਿਰ ਕੀ ਹੋਣਾ? ਜਿਵੇਂ ਕਿਸਾਨ ਦੀ ਜ਼ਮੀਨ ਆ, ਝੋਨਾ ਆ, ਜੇ ਉੱਥੇ ਹੁਣ ਝੋਨਾ ਉਹਦਾ ਮਰ ਗਿਆ, ਜੇ ਉਹਨੇ ਹੁਣ ਸੋਚਣਾ ਵੀ ਚੱਲ ਮੈਂ ਅਗਲੀ ਫਸਲ ਤਾਂ ਬੀਜਾਂ, ਜੇ ਉਹਨੇ ਤਾਂ ਫਸਲ ਬੀਜਣੀ ਆ ਹੋਰ 10 ਦਿਨਾਂ 20 ਦਿਨਾਂ ਨੂੰ, ਹੁਣ ਜਿੱਦਾਂ ਪਰਮਾਤਮਾ ਦੀ ਕਿਰਪਾ ਨਾਲ ਦਿਨ ਲੱਗਣ ਲੱਗ ਗਏ ਆ, ਦਿਨਾਂ ਤੋਂ ਬਾਅਦ ਧੁੱਪ ਲੱਗੂਗੀ, ਆਪਣੀ ਫਸਲ ਤਿਆਰ ਬੀਜੂਗਾ ਜਾਂ ਪੱਠੇ ਬੀਜੂਗਾ ਜਾਂ ਕੋਈ ਹੋਰ ਚੀਜ਼ ਬੀਜੂਗਾ। ਅਲੱਗ-ਅਲੱਗ ਕਈ ਫਸਲਾਂ ਇਸ ਟਾਈਮ ਸਮਾਂ ਹੈਗਾ ਉਹਨਾਂ ਦਾ, ਕੋਈ ਮੂਲੀਆਂ ਲਾ ਸਕਦਾ। ਪਰ ਉਹ ਜੇ ਆਉਣਗੇ, ਦੇਖਣਗੇ ਵੀ ਇਹਦੇ ਤੇ ਮਿੱਟੀ ਪਈ ਹੋਈ ਆ, ਵਾਕਈ ਇਹ 100% ਖਰਾਬ ਆ ਕਿ 50% ਹੈ ਕਿ 80% ਖਰਾਬ ਹੋਇਆ ਵਾ, ਫਿਰ ਹੀ ਪਤਾ ਲੱਗੂਗਾ ਉਹਨਾਂ ਨੂੰ, ਤਾਂ ਹੀ ਕੁਝ ਪਤਾ ਲੱਗੂਗਾ।
ਕੁਛ ਪਤਾ ਦੂਜੇ ਪਾਸੇ ਸਰ, ਤੁਸੀਂ ਕਹਿੰਦਾ ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਤਾਂ ਤੁਸੀਂ ਉੱਥੇ ਇੱਕ ਵਾਰ ਜਾ ਕੇ ਆਏ ਹੋ, ਤਾਂ ਰਾਸ਼ਨ ਬਹੁਤ ਜ਼ਿਆਦਾ ਉੱਥੇ ਪਹੁੰਚ ਰਿਹਾ। ਤਾਂ ਉਹ ਉਹਨਾਂ ਦੀ ਮੰਗ ਕੀ ਹੈ, ਡਿਮਾਂਡ ਕੀ ਹੈ, ਉਹ ਲੋਕ ਕੀ ਚਾਹੁੰਦੇ ਆ?
ਲੋਕ ਤਾਂ ਇਹੀ ਚਾਹੁੰਦੇ ਆ ਵੀ ਰਾਸ਼ਨ ਸਾਡੇ ਕੋਲ ਵਾਧੂ ਆ, ਆਉਣ ਵਾਲੇ ਦਿਨਾਂ 'ਚ ਜਿਹੜੀ ਆ ਸਾਡਾ ਜਿਹੜਾ ਨੁਕਸਾਨ ਹੋਇਆ ਨਾ, ਇਹਨੂੰ ਠੀਕ ਕੀਤਾ ਜਾਵੇ। ਰਾਸ਼ਨ ਪਾਣੀ ਸਾਡੇ ਕੋਲ ਜਿਹੜਾ ਨਾ ਵਾਧੂ ਆ ਗਿਆ, ਬਾਹਰਲੀਆਂ ਸਟੇਟਾਂ ਤੋਂ ਵੀ ਆ ਗਿਆ, ਪੰਜਾਬ 'ਚੋਂ ਲੱਗੇ ਆ, ਵੀ ਇਹਨੂੰ ਜਿਹੜਾ ਸਰਕਾਰ ਜ਼ਿੰਮੇਵਾਰੀ ਲਵੇ ਕਿ ਜ਼ਮੀਨ ਜੇ ਪੱਧਰੀ ਹੋਣੀ ਪੱਧਰੀ ਹੋਵੇ, ਜੇ ਬੀਜ ਦੀ ਲੋੜ ਹੈ ਬੀਜ ਹੋਵੇ। ਮੈਂ ਕਿਸੇ ਸਰਕਾਰ ਦੀ ਹਮਾਇਤ 'ਚ ਨਹੀਂ ਹੈਗਾ। ਮੈਂ ਦੱਸਦਾ ਕਿ ਜਦੋਂ 19 ਦੇ ਵਿੱਚ ਹੜ੍ਹ ਆਏ ਸੀ, ਉਸ ਵੇਲੇ ਸੀਗੀ ਕਾਂਗਰਸ ਸਰਕਾਰ। ਸਭ ਤੋਂ ਪਹਿਲਾਂ ਉਹਨਾਂ ਨੇ ਕੀਤਾ ਸੀਗਾ, ਪਟਵਾਰੀਆਂ ਤੋਂ ਉਹਨਾਂ ਨੇ ਲਿਆ ਸੀ ਵੀ ਕਿੰਨਾ ਏਰੀਆ ਤੁਹਾਡਾ ਮਰ ਗਿਆ। ਉਸ ਤੋਂ ਬਾਅਦ 'ਚ ਉਹਨਾਂ ਨੇ ਪਹਿਲਾਂ ਬੀਜ ਦਿੱਤਾ ਸੀ ਔਰ ਲੋਹੀਆਂ ਏਰੀਆ 'ਚ ਉਹਨਾਂ ਖਾਦ ਵੀ ਦਿੱਤੀ ਸਰਕਾਰ ਨੇ। ਮੰਨ ਲਓ ਇਹ ਚੀਜ਼ਾਂ ਹੁੰਦੀਆਂ, ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਜੇ ਉਹਨਾਂ ਨੇ ਕੁਝ ਉਸ ਵੇਲੇ ਫਿਰ ਜਿਹੜੇ ਜਿੰਨੇ ਏਕੜ ਦੇ 12,000 ਏਕੜ ਦੇ ਹਿਸਾਬ ਨਾਲ ਉਹਨਾਂ ਨੇ 5 ਕਿੱਲੇ ਤੱਕ ਦਿੱਤਾ ਸੀ, ਚਾਹੇ ਕਿਸੇ ਦੇ 50 ਕਿੱਲੇ ਮਰ ਗਏ, ਚਾਹੇ 10 ਮਰ ਗਏ, ਉਹਨਾਂ ਮੰਨ ਲਓ 5 ਕਿੱਲਿਆਂ ਦਾ ਦਿੱਤਾ, 60,000 ਰੁਪਏ ਦਿੱਤਾ ਸੀ ਕਿਸਾਨ ਨੂੰ ਉਸ ਵੇਲੇ। ਪਰ 23 ਦੇ ਵਿੱਚ ਇਹਨਾਂ ਨੇ ਇਹ ਵੀ ਨਹੀਂ ਦਿੱਤਾ। ਤੇ ਇਸੇ ਤਰ੍ਹਾਂ ਜੋ ਉਹਨਾਂ ਨੇ ਕੁਝ ਕੰਮ ਕੀਤਾ ਸੀ ਨਾ, ਮੰਨ ਲਓ ਥੋੜਾ ਬਹੁਤਾ, ਉਹ ਮੰਨ ਲਓ ਗਿਣਿਆ ਜਾ ਸਕਦਾ, ਪਰ ਇੰਨਾ ਕੋਈ ਵੱਡੀ ਗੱਲ ਨਹੀਂ ਸੀ ਕਾਂਗਰਸ ਲਈ। ਮੰਨ ਲਓ ਇਹ ਹੈਗਾ।
ਕਹਿ ਸਕਦੇ ਉਹਨਾਂ ਨੇ ਕੁਝ ਦਿੱਤਾ, ਪਰ ਇਹਨਾਂ ਨੇ 23 ਵਿੱਚ ਉਹ ਵੀ ਕੁਝ ਨਹੀਂ ਦਿੱਤਾ।
ਨਹੀਂ ਦਿੱਤਾ ਜੀ, ਉਹ ਤੋਂ 23 ਚ 19 ਤੋਂ ਜ਼ਿਆਦਾ ਨੁਕਸਾਨ ਹੋਇਆ ਸੀਗਾ।
ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਦੇ ਲਈ। ਤਾਂ ਇਹ ਮੇਰੇ ਨਾਲ ਬਖਸ਼ੀਸ਼ ਸਿੰਘ ਮੇਰੇ ਨਾਲ ਸੀ। ਤਸਵੀਰਾਂ ਇੱਕ ਵਾਰ ਤੋਂ ਫਿਰ ਡਰਾਉਣੀਆਂ ਬਣ ਸਕਦੀਆਂ। ਪ੍ਰਸ਼ਾਸਨ ਦੇ ਨਾਲ ਅਜੇ ਤੱਕ ਕੋਈ ਜਾਣਕਾਰੀ ਸਾਂਝੀ ਸਾਡੇ ਨਾਲ ਨਹੀਂ ਕੀਤੀ, ਪਰ ਇਸ ਟਾਈਮ ਦੀ ਜੋ ਦਰਿਆ ਦੀ ਅਪਡੇਟ ਹੈ ਕਿ 1 ਫੁੱਟ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਚੁੱਕਿਆ ਹੈ। ਜਿੱਦਾਂ ਕਿ ਲੋਹੀਆਂ ਏਰੀਆ, ਮੜਾਲੇ ਦੀ ਛੰਨਾ ਮੈਂ ਵਾਰ-ਵਾਰ ਜ਼ਿਕਰ ਕਰਦਾ, ਜਾਂ ਜਾਨੀਆਂ ਵਾਲੀ ਸਾਈਡ ਆ, ਉੱਥੇ 1 ਫੁੱਟ ਆ ਤਾਂ ਉਧਰ 2 ਫੁੱਟ ਪਾਣੀ ਹੋਰ ਵਧੇਗਾ। ਤਕਰੀਬਨ 9 ਵਜੇ ਤੱਕ ਉਹ ਵਾਲੀ ਸਾਈਡ ਤੇ ਰਾਤ ਦੇ 9 ਵਜੇ ਪਾਣੀ ਪਹੁੰਚ ਜਾਊਗਾ 1 ਫੁੱਟ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕੀਤੀ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ 1 ਫੁੱਟ ਤੱਕ ਵੱਧ ਚੁੱਕਿਆ ਔਰ ਇਸ ਥਾਂ ਤੇ ਢਾਹ ਵੀ ਲੱਗ ਚੁੱਕਿਆ। ਇੱਧਰ ਤਸਵੀਰ ਦੇਖ ਲਓ ਕਿ ਹੁਣੇ-ਹੁਣੇ ਇਹ ਵਾਲੀ ਜੋ ਥਾਂ ਵਾ, ਇਹ ਵਿੱਚ ਡਿੱਗੀ ਹੈ। ਤਾਂ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ 1 ਫੁੱਟ ਤੱਕ ਵੱਧ ਚੁੱਕਿਆ ਹੈ। ਜੇਕਰ ਤੁਸੀਂ ਕੋਈ ਜਾਣਕਾਰੀ ਸਾਡੇ ਤੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਜਾ ਕੇ ਕਮੈਂਟ ਵੀ ਕਰ ਸਕਦੇ ਹੋ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ।